ਹਾਂਜੀ, Doaba vlog ਵਾਲਿਓ, ਕਿਵੇਂ ਹੋ ਸਾਰੇ? ਫਿਰ ਅੱਜ ਆਪਾਂ ਵਾਪਸ ਆ ਗਏ ਇੱਕ ਨਵਾਂ ਵਲੌਗ ਲੈ ਕੇ। ਸੋ ਆ ਰਹੀ ਸਾਡੀ ਟੀਮ ਨਾਲ ਹੈਲਾਂ ਪੀਂਦਿਆਂ ਹੋਇਆਂ। ਸੋ ਅਸੀਂ ਆਏ ਆ jalandhar ਅੱਜ ਯਾਰ, ਟਾਇਰ ਪਲੈਨਟ, ਸੰਡੇ ਦਾ ਦਿਨ ਆ ਤੇ ਤਰੀਕ ਹੈਗੀ ਆ, ਕਿੰਨੀ ਤਰੀਕ ਅੱਜ? 22 23 ਆ? ਹਾਂ, 22 ਤਰੀਕ ਵਾ ਅੱਜ, ਸਤੰਬਰ ਮਹੀਨਾ 2024 ਤੇ 22 ਤਰੀਕ ਨੂੰ 22 ਇੰਚੀ ਟਾਇਰ ਚੇਂਜ ਕਰਾਉਣ ਆਏ ਆ। ਜਾ ਦੇਖੋ ਆਪਣੀ thar ਦੇ ਟਾਇਰ, ਇਹ ਆਪਾਂ ਚੇਂਜ ਕਰਵਾ ਦੇਣੇ ਆ ਅੱਜ। ਤੇ ਆਪਾਂ ਆਏ ਆ jalandhar. jalandhar ਆਏ ਆ ਆਪਾਂ, ਕਿਹੜੀ ਦੁਕਾਨ ਆ ਇਹ ਹੈਗੀ? Tyre planet. ਸੋ ਹਰਮਨ ਭਾਈ ਨਾਲ ਬਹੁਤਾ ਪ੍ਰੇਮ ਆ, ਸੋ ਉਹਨਾਂ ਕੋਈ ਆਪਾਂ ਕੰਮ ਕੁਮ ਕਰਾਈਦਾ ਗੱਡੀ ਦਾ। ਆ ਚੈੱਕ ਆਊਟ ਕਰ ਲਓ। ਸੋ ਯਾਰ ਪਹਿਲਾਂ ਗੱਡੀ ਤੋਂ ਆਪਾਂ ਟਾਇਰ ਪਾਏ ਹੋਏ ਸੀਗੇ 22 ਇੰਚ ਦੇ ਮਡ ਟ੍ਰੇਨ ਟਾਇਰ। ਸੋ ਕਾਫੀ ਬਾਹਰ ਸੀਗੇ ਇਹ ਨਿਕਲਦੇ, ਆਹ ਤੁਸੀਂ ਦੇਖੋ। ਸੋ ਇਹਦਾ ਚਲਾਨ ਵੀ ਆ, ਵੈਸੇ ਸੋਹਣੇ ਬਹੁਤ ਲੱਗਦੇ ਆ ਯਾਰ ਇਹ ਟਾਇਰ, ਇਦਾਂ ਦੀ ਨਹੀਂ ਗੱਲ ਹੈਗੀ। ਚਲਾ ਲਏ ਮੈਂ ਇਹ ਆਲਮੋਸਟ 7-8 ਹਜ਼ਾਰ ਕਿਲੋਮੀਟਰ ਚਲਾ ਕੇ ਤੇ ਹੁਣ ਚੇਂਜ ਕਰਵਾ ਰਿਹਾ ਵਾਂ। ਲੁੱਕ ਬਹੁਤ ਸੋਹਣੀ ਲੱਗਦੀ ਆ, ਕਾਫੀ ਮੈਸਿਵ ਲੁੱਕ ਆਉਂਦੀ ਹੈ ਰੋਡ ਤੇ ਗੱਡੀ ਚੱਲਦੀ ਹੈ ਨਾ। ਸੋ ਇਹਦੀ ਜਿਹੜੀ ਲੁੱਕ ਵਾ ਉਹ ਬਹੁਤ ਘੈਂਟ ਲੱਗਦੀ ਆ, ਬਟ ਜੋ ਦਰਦ ਇਹ ਟਾਇਰ ਤੁਹਾਨੂੰ ਦਿੰਦੇ ਆ ਗੱਡੀ ਚਲਾਉਣ ਲੱਗੇ ਹਾਂ, ਉਹ ਤਾਂ ਜਿਹੜਾ ਬੰਦਾ ਗੱਡੀ ਚਲਾ ਰਿਹਾ ਹੁੰਦਾ ਨਾ ਉਹਨੂੰ ਹੀ ਪਤਾ ਹੁੰਦਾ ਆ। ਸੋ ਹੁਣ ਤੁਸੀਂ ਕਹੋਗੇ ਕਿ ਯਾਰ ਦਰਦ ਕਿੱਦਾਂ ਦਾ ਦਰਦ ਇਹਨਾਂ ਟਾਇਰਾਂ ਦੇ ਨਾਲ? ਹੁਣ ਤਕਲੀਫ ਇਦਾਂ ਹੁੰਦੀ ਹੈ ਮਿੱਤਰੋ ਵੀ ਇਹ ਟਾਇਰ ਹੈਗੇ ਆ ਬਹੁਤ ਵੱਡੇ ਆ, ਠੀਕ ਆ, 22 ਇੰਚੀ ਵੀਲ। ਸੋ ਹਾਈ ਸਪੀਡ ਤੇ ਆਪਾਂ ਇਹਨਾਂ ਨੂੰ ਡਰਾਈਵ ਨਹੀਂ ਕਰ ਸਕਦੇ ਪਹਿਲੀ ਗੱਲ ਤਾਂ, ਠੀਕ ਆ। ਗੱਡੀ ਤੁਹਾਡੀ ਕੰਟਰੋਲ 'ਚ ਨਹੀਂ ਰਹਿੰਦੀ ਹੈਗੀ ਐ, ਤੁਹਾਨੂੰ ਦੋਨਾਂ ਹੱਥਾਂ ਨਾਲ ਮਜ਼ਬੂਤੀ ਨਾਲ ਸਟੀਅਰਿੰਗ ਫੜਨਾ ਪੈਂਦਾ ਵਾ, ਪਹਿਲੀ ਗੱਲ ਤਾਂ। ਦੂਸਰੀ ਚੀਜ਼, ਇਹਨਾਂ ਸਟੀਅਰਿੰਗ 'ਚ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਆਉਣ ਲੱਗ ਜਾਂਦੀਆਂ ਵਾ, ਠੀਕ ਆ। ਜਦੋਂ ਸਟੀਅਰਿੰਗ ਗੱਡੀ ਦਾ ਫੜੂੰਗੇ ਤਾਂ ਉਹ ਕੰਬੂਗਾ, ਠੀਕ ਆ, ਉਹ 'ਚ ਵਾਈਬ੍ਰੇਸ਼ਨ ਕਾਫੀ ਹੁੰਦੀ ਆ। ਸੈਕਿੰਡ ਥਰਡ ਚੀਜ਼, ਤੁਸੀਂ ਕਿਸੇ ਸਿਟੀ ਜਾਂਦੇ ਹੋ, ਜਿਵੇਂ ਕਿ ਚੰਡੀਗੜ੍ਹ ਸਾਈਡ ਜਾਓਗੇ ਜਾਂ ਪੰਜਾਬ ਤੋਂ ਬਾਹਰ ਜਾਂਦੇ ਹੋ ਕੋਈ ਸਟੇਟਸ ਦੇ ਵਿੱਚ, ਸੋ ਜਿਹੜੀ ਟਾਇਰ ਅਲਟਰੇਸ਼ਨ ਆ ਉਹ ਬੈਨ ਆ, ਮਤਲਬ ਤੁਸੀਂ ਕੀ ਆ ਗੱਡੀ ਦੇ ਟਾਇਰ ਤੁਹਾਡੇ ਬਾਹਰ ਨਹੀਂ ਹੋਣੇ ਚਾਹੀਦੇ ਗੱਡੀ ਤੋਂ ਹੈਗੇ, ਠੀਕ ਆ। ਸੋ ਆਪਾਂ ਇਦਾਂ ਦੀ ਜਗ੍ਹਾ ਲੈ ਕੇ ਗੱਡੀ ਨੂੰ ਜਾ ਨਹੀਂ ਸਕਦੇ, ਇਹ ਸਮੱਸਿਆ ਆ ਗਈ। ਥਰਡ ਚੀਜ਼ ਹੈਗੀ ਆ ਵੀ ਆਫ ਕੋਰਸ ਇਹਨਾਂ ਟਾਇਰ ਨਾਲ ਗੱਡੀ ਦੀ ਸਪੀਡ ਨੂੰ ਇੰਪੈਕਟ ਪੈਂਦਾ, ਆਪਾਂ ਜ਼ਿਆਦਾ ਹਾਈ ਸਪੀਡ ਪਰ ਗੱਡੀ ਚਲਾ ਨਹੀਂ ਸਕਦੇ, ਠੀਕ ਆ। ਸੋ ਇਹ ਕਾਫੀ ਸਾਰੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਨਾਲ। ਲੁੱਕ ਵਾਈਜ਼ ਟਾਇਰ ਬਹੁਤ ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ, ਪਰ ਇਹ ਕੁਛ ਕਹਿ ਲਓ ਕਿ ਇਹਦੀਆਂ ਨੈਗੇਟਿਵ ਆਊਟਕਮਸ ਵੀ ਹੈਗੇ ਜੋ ਨਾਲ ਲੈ ਕੇ ਆਉਂਦੇ ਆ, ਠੀਕ ਹੈ। ਸੋ ਹੁਣ ਆਪਾਂ ਕਾਫੀ ਚਲਾ ਲਏ ਸ਼ੌਂਕ ਨਾਲ, ਠੀਕ ਆ, ਓਕੇ ਆ। ਹੁਣ ਜੋ ਡਿਜ਼ਾਈਨ ਆਪਾਂ ਪਾਉਣ ਲੱਗੇ ਆ ਉਹ ਵੀ ਰਲਦਾ ਮਿਲਦਾ ਜਿਹਾ ਹੀ ਆ ਥੋੜਾ ਜਿਹਾ ਨਾਲੋਂ, ਵੈਸੇ ਰਲਦਾ ਮਿਲਦਾ ਨਹੀਂ ਕਹਿ ਸਕਦੇ ਵੀ ਹੈਗਾ, ਅਲੋਏ ਵੀਲ ਸੋਹਣਾ ਵਾ, ਪਰ ਇਹ ਤੋਂ ਥੋੜਾ ਡਿਫਰੈਂਟ ਆ ਜਾਣਾ ਵਾ, ਠੀਕ ਹੈ। ਐਂਡ ਜੋ ਹੁਣ ਆਪਾਂ ਟਾਇਰ ਪਾਉਣ ਜਾ ਰਹੇ ਆ ਇਹਦੇ, ਉਹ ਪੈਣਗੇ ਆਟੋ ਆਲ ਟਰੇਨ, ਮਤਲਬ 80 ਟਾਇਰ ਪੈਣਗੇ। ਐਂਡ ਸੈਕਸ਼ਨ ਹੈਗਾ ਵਾ 285 50 ਤੇ R20। ਤੁਹਾਨੂੰ ਦਿਖਾਉਣਾ ਕਿੱਦਾਂ ਡਿਜ਼ਾਈਨ ਹੈਗਾ ਵਾ। ਸੋ ਗੱਡੀ ਤਿਆਰ ਕਰਦੇ ਪਏ ਆ ਹੁਣ, ਇਹ ਟਾਇਰ ਖੋਲ ਰਿਹਾ ਵਾ ਇਹਦੇ, ਠੀਕ ਆ, ਖੋਲ ਕੇ ਇਹ ਇਹਨੂੰ ਤੇ ਚੇਂਜ ਕਰੂਗਾ।
ਸੋ ਆਲਮੋਸਟ ਇਹਨੇ ਕਿਹਾ ਵਾ ਕਿ ਤੁਹਾਨੂੰ ਘੰਟਾ ਕੁ ਲੱਗ ਜਾਣਾ ਵਾ ਟਾਇਰ ਚੇਂਜ ਕਰਦਿਆਂ ਹੋਇਆਂ, ਬਟ I ਨੋ 1.5 ਘੰਟੇ ਤੋਂ ਆਸ-ਪਾਸ ਲਾ ਹੀ ਦੇਣਾ ਉਹਨਾਂ ਨੇ। ਪਿਛਲੀ ਵਾਰ ਵੀ ਇਹਨਾਂ ਨੇ ਕਿਹਾ ਹੀ ਸੀਗਾ ਘੰਟਾ ਕੁ ਲੱਗਣਾ, ਪੂਰੇ 2 ਘੰਟੇ ਟਾਈਮ ਲਾ ਦਿੱਤਾ ਸੀਗਾ। ਹੁਣ ਦੁਕਾਨ ਦੇ ਅੰਦਰ ਦਿਖਾਉਣਾ ਕਿ ਕਿੱਦਾਂ ਕਿੱਦਾਂ ਡਿਜ਼ਾਈਨ ਹੈਗੇ ਆ ਆਪਣੇ ਕੋਲ ਪਏ। ਡਿਜ਼ਾਈਨ ਬਹੁਤ ਸਾਰੇ ਆ ਯਾਰ, ਜਿਹੜਾ ਟਾਇਰ ਦੇਖ ਲਓ ਉਹੀ ਜੀ ਕਰਦਾ ਇਹੀ ਪਵਾ ਲਈਏ ਆਪਾਂ, ਹੈਨਾ? ਪਰ ਆਪਾਂ ਸਾਈਜ਼ ਹੁਣ ਪਵਾ ਨਹੀਂ ਸਕਦੇ, ਬਾਕੀ ਦੇਖਾਂਗੇ। ਇੱਕ ਆਹ ਵਾਲਾ ਟਾਇਰ ਬਹੁਤ ਸੋਹਣਾ ਲੱਗਾ ਸੀਗਾ ਮੈਨੂੰ ਹੈਗਾ, ਇਹ ਡਿਜ਼ਾਈਨ ਵਧੀਆ ਲੱਗਾ ਸੀਗਾ, ਬਟ ਅਨਫੋਰਚੂਨੇਟਲੀ ਇਹ thar ਦੇ ਵਾਸਤੇ ਇਹਨਾਂ ਕੋ ਹੈ ਨਹੀਂਗਾ ਅਵੇਲੇਬਲ। 4 ਪੀਸ ਆ, ਸਕਾਰਪੀਓ ਟਾਇਰ ਆ ਇਹ, ਠੀਕ ਹੈ। ਤੇ ਮੇਰਾ ਭਰਾ ਛੋਟਾ ਕਹਿ ਰਿਹਾ ਸੀਗਾ ਆਹ ਵਾਲਾ ਡਿਜ਼ਾਈਨ ਪਾਉਣ ਦੇ ਵਾਸਤੇ ਕਿ ਆਪਾਂ ਆਹ ਪਵਾ ਲਈਏ, ਬਟ ਇਹਨੂੰ ਵੋਟਾਂ ਘੱਟ ਪਈਆਂ। ਬਾਕੀ ਸਾਰਿਆਂ ਨੇ ਕਿਹਾ ਕਿ ਨਹੀਂ, ਇਹ ਟਾਇਰ ਨਹੀਂ ਪਾਉਣਾ ਹੈਗਾ, ਸੰਘਣਾ ਪਾਉਣਾ ਥੋੜ੍ਹਾ ਜਿਹਾ ਅਲੋਏ ਵੀਲ। ਤੇ ਕਾਫੀ ਸਾਰੇ ਅਲੋਏਜ਼ ਆ, ਤੁਸੀਂ ਦੇਖ ਸਕਦੇ ਹੋ। ਔਰ ਸਨੇਕ ਵਾਲਾ ਆਪਾਂ ਵਰਨਾ ਨੂੰ ਪਵਾ ਚੁੱਕੇ ਆ, ਇੱਥੋਂ ਹੀ ਪਵਾਇਆ ਸੀਗਾ ਉਹ ਵੀ। ਇਹਨਾਂ ਕੋਲ ਵੈਸੇ ਯੂਜ਼ ਟਾਇਰ ਵੀ ਮਿਲ ਜਾਂਦੇ ਆ, ਬਟ ਮੈਂ ਯੂਜ਼ ਟਾਇਰ ਦੇ ਵਿੱਚ ਨਹੀਂ ਗਿਆ, ਆਪਾਂ ਨਿਊ ਹੀ ਪਵਾਵਾਂਗੇ ਇਹਨਾਂ ਕੋਲੋਂ। ਇਹ ਕਾਲਾ ਅਲੋਏ ਤੁਸੀਂ ਚੈੱਕ ਕਰ ਸਕਦੇ ਹੋ, ਵੀ ਸੋਹਣਾ ਆ। ਆਹ ਟਾਇਰ ਦੇਖੋ, ਇਹ ਮੂਸੇ ਵਾਲੇ ਨੇ ਆਪਣੀ ਫੌਜ ਨੂੰ ਪਵਾਇਆ ਕੁਛ ਇੱਦਾਂ ਦਾ ਡਿਜ਼ਾਈਨ। ਹੁਣ ਅਸੀਂ ਕਿਹੜਾ ਡਿਜ਼ਾਈਨ ਪਵਾਇਆ ਉਹ ਜਾਣਨ ਦੇ ਵਾਸਤੇ ਤੁਹਾਨੂੰ ਵੀਡੀਓ ਨੂੰ ਪੂਰਾ ਦੇਖਣਾ ਪਊਗਾ, ਕਿਉਂਕਿ ਟਾਇਰ ਜਿਹੜੇ ਆ ਰੈਡੀ ਹੋ ਰਹੇ ਆ, ਠੀਕ ਹੈ। ਜੋ ਰੈਡੀ ਹੋ ਜਾਣਗੇ, ਫਿੱਟ ਹੋ ਜਾਣਗੇ, ਫਿਰ ਤੁਹਾਨੂੰ ਫਾਈਨਲ shorts ਦਊਂਗਾ ਗੱਡੀ ਦੇ ਕਿ ਗੱਡੀ ਦੇ ਟਾਇਰ ਕਿੱਦਾਂ ਲੱਗਦੇ ਪਏ ਆ। ਐਂਡ ਉਸ ਤੋਂ ਬਾਅਦ ਹਾਂ ਤੁਹਾਨੂੰ ਕੰਪਲੀਟ ਇੱਕ ਰਿਵਿਊ ਬਣਾ ਕੇ ਵੀ ਦਊਂਗਾ ਕਿ 20 ਇੰਚਸ ਵੀਲਸ ਦੇ ਨਾਲ, ਠੀਕ ਹੈ, ਗੱਡੀ ਦਾ ਕੰਫਰਟ ਕਿੱਦਾਂ ਦਾ ਆ ਐਂਡ ਕਿੱਦਾਂ ਦਾ ਹੈਂਡਲਿੰਗ ਹੈਗੀ ਆ, ਕੰਟਰੋਲ ਹੈਗਾ ਵਾ ਗੱਡੀ ਦਾ, ਉਹਦੇ ਅਕੋਰਡਿੰਗ ਬਣਾਵਾਂਗੇ। ਸੋ ਥੋੜਾ ਵੇਟ ਕਰੋ, ਹੁਣ ਜਲਦੀ ਟਾਇਰ ਫਿੱਟ ਹੋਣ ਵਾਲੇ ਆਪਣੇ। ਸੋ ਇਹ ਆਪਣਾ ਭਰਾ ਆ, ਇਹ ਕਰ ਰਿਹਾ ਜੀ ਟਾਇਰਸ ਨੂੰ ਫਿੱਟ, ਟਾਇਰ ਫਿੱਟ ਕਰਕੇ ਦਿਖਾਊਗਾ। ਹੈਂ ਬਾਈ ਜੀ, ਕਿਵੇਂ ਹੋ, ਕੀ ਹਾਲ ਆ? ਸੋ ਬਾਈ ਟਾਇਰ ਕਰਦਾ ਪਿਆ ਵਾ ਅਰੇਂਜ, ਸੈਟਲਮੈਂਟ ਕਰਦਾ ਪਿਆ ਵਾ, ਫਿਰ ਦੇਖਦੇ ਆ ਆਪਾਂ। So surprise surprise, check it out. ਆ ਕੁਝ ਡਿਜ਼ਾਈਨ ਕਰਵਾ ਰਹੇ ਆ ਆਪਾਂ, ਦੇਖ ਲਓ ਕਿੰਨਾ ਕੁ ਫਰਕ ਆ ਰਿਹਾ ਵਾ। ਤਾਂ ਦੋਨੋਂ ਇੱਕੋ ਫਰੇਮ 'ਚ ਲਾ ਕੇ ਦਿਖਾਉਣਾ ਵਾ ਕਿ ਕਿੱਦਾਂ ਲੱਗ ਰਿਹਾ ਦੋਨੋਂ ਟਾਇਰ, ਤੇ ਚੈੱਕ ਆਊਟ ਕਰਕੇ ਦੱਸੋ ਵੀ ਕਿੱਦਾਂ ਲੱਗ ਰਿਹਾ ਵਾ ਨਿਊ ਟਾਇਰ ਦਾ ਡਿਜ਼ਾਈਨ। ਹਾਂ, ਇਹ ਟਾਇਰ ਵੀ ਸੋਹਣਾ ਆ, ਉਹ ਵੀ ਸੋਹਣਾ ਸੀਗਾ, ਬਟ ਇਹ ਟਾਇਰ ਇੱਦਾਂ ਵਾ ਕਿ ਆਪਣਾ ਅੰਦਰ ਰਹੇਗਾ, ਜਰਾ ਬਾਹਰ ਨਹੀਂ ਨਿਕਲੂਗਾ ਗੱਡੀ ਤੋਂ। ਆ ਦੇਖੋ, ਠੀਕ ਆ, ਇੰਨਾ ਜ਼ਿਆਦਾ ਬਾਹਰ ਨਹੀਂ ਹੈਗਾ ਇਹ। ਤੇ ਜੇ ਆਪਾਂ ਇਹਦੀ ਗੱਲ ਕਰੀਏ ਤੇ ਇਹ ਇੰਨਾ ਕੁ ਡਿਫਰੈਂਸ ਆ ਬਸ, ਆਹ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਬਾਹਰ ਸੀਗਾ, ਜਦ ਕਿ ਉਹ ਟਾਇਰ ਆਪਣਾ ਗੱਡੀ ਤੋਂ ਬਾਹਰ ਨਹੀਂ ਆ ਰਿਹਾ। ਐਂਡ ਕੰਫਰਟ ਵਧੀਆ ਰਿਹਾ ਗੱਡੀ ਦਾ, ਆਪਾਂ ਨੂੰ ਸੋਚਣ ਦੀ ਜ਼ਰੂਰਤ ਨਹੀਂ ਹੈਗੀ, ਸਟੇਬਲ ਰਹੂਗੀ ਗੱਡੀ, ਕੰਟਰੋਲ 'ਚ ਰਹੂਗੀ ਐਂਡ ਲੁੱਕ ਵੀ ਪਿਆਰੀ ਦੇ ਰਿਹਾ ਵਾ। ਇਹਨਾਂ ਦਾ ਡਿਫਰੈਂਸ ਦੋਨੋਂ ਦੇਖਣ 'ਚ ਨਜ਼ਰ ਨਹੀਂ ਆਉਂਦਾ, ਬਟ ਹਾਂ ਉਹਦੀ ਵਿਡਥ ਜ਼ਿਆਦਾ ਸੀਗੀ ਟਾਇਰ ਦੀ, ਬਸ ਇੰਨਾ ਕੁ ਡਿਫਰੈਂਸ ਆ, ਬਾਕੀ ਆਲਮੋਸਟ ਸੇਮ ਜਿਹੇ ਲੱਗ ਰਹੇ ਆ।
ਹੁਣ ਗੱਡੀ ਦਾ ਫਾਈਨਲ ਲੁੱਕ, ਗੱਡੀ ਚਾਰੋਂ ਟਾਇਰ ਚੇਂਜ ਹੋ ਲੈਣ ਦੋ, ਫਿਰ ਤੁਹਾਨੂੰ ਦਿਖਾਵਾਂਗੇ ਗੱਡੀ ਦਾ ਫਾਈਨਲ ਲੁੱਕ ਆਪਾਂ ਨੂੰ ਕਿੱਦਾਂ ਦਾ ਆ ਰਿਹਾ ਵਾ। ਸੋ ਫਾਈਨਲੀ ਮਿੱਤਰੋ, ਟਾਇਰ ਫਿੱਟ ਹੋ ਚੁੱਕੇ ਆ ਗੱਡੀ ਦੇ। ਸ਼ਾਮ ਦੇ ਹੋ ਰਹੇ ਆ 7:45 ਤੇ ਮੇਰੀ ਸਕੁਆਡ ਬੈਠੀ ਆ। ਬਲਜੀਤ ਜੀ, ਹੋ ਗਏ ਟਾਇਰ ਫਿੱਟ? ਆਜੋ ਦੇਖ ਲਓ ਫਾਈਨਲ ਲੁੱਕ। ਸੋ ਤੁਹਾਨੂੰ ਗੱਡੀ ਦੀ ਫਾਈਨਲ ਲੁੱਕ ਚੈੱਕ ਕਰਾਉਣੇ ਆ, ਬਹੁਤ ਸੋਹਣੀ ਲੱਗ ਰਹੀ ਆ। So here we go, I hope ਤੁਹਾਨੂੰ ਪਸੰਦ ਆਉਣਗੇ ਟਾਇਰ। ਚੱਕੋ ਜੀ। So these are G wagon style 20 inches wheels. Check out ਕਰੋ ਕਿੱਦਾਂ ਲੱਗ ਰਹੇ ਆ। ਰੈੱਡ ਕੈਲੀਪਰਸ ਪੇਂਟ ਹੋ ਚੁੱਕੇ ਆ। ਆ ਰਹੀ ਹੈ ਇਹਦੀ ਬੈਕ ਪ੍ਰੋਫਾਈਲ। ਬੈਕ ਤੇ ਟਾਇਰ ਨਹੀਂ ਪਾਇਆ ਫਿਰ ਪਹਿਲਾਂ ਵਾਂਗੂ ਆਪਾਂ, ਕਿਉਂਕਿ ਅੱਗੇ ਦਾ ਪਤਾ ਡਿੱਕੀ ਹੈਵੀ ਹੋ ਜਾਂਦੀ ਹੈ ਕਾਫੀ। ਸੋ ਇਦਾਂ ਦੀ ਕੁਝ ਲੁੱਕ ਆ ਰਹੀ ਹੈ, ਚੈੱਕ ਆਊਟ ਕਰੋ, ਸੋਹਣੀ ਲੱਗ ਰਹੀ ਹੈ। ਹੁਣ ਆਪਾਂ ਡਰਾਈਵ ਕਰਕੇ ਵੀ ਦੇਖਾਂਗੇ ਵੀ ਕੀ ਫਰਕ ਹੈਗਾ ਵਾ ਡਰਾਈਵਿੰਗ ਦੇ ਵਿੱਚ। ਸੋ ਆਈ ਨੋ ਜਿਹੜਾ ਡਿਫਰੈਂਸ ਆ ਉਹ ਤਾਂ ਕਾਫੀ ਡਰਾਸਟਿਕ ਹੀ ਹੋਣਾ ਆ, ਉਹ ਮੈਂ ਬਖੂਬੀ ਜਾਣਦਾ ਕਿਉਂਕਿ ਮੈਂ ਡਰਾਈਵ ਕੀਤੀ ਹੋਈ ਹੈ ਗੱਡੀ 20 ਇੰਚਸ ਐਂਡ 8 ਇੰਚਸ ਦੇ ਨਾਲ। ਸੋ ਹੁਣ ਆਪਾਂ ਚੱਲਦੇ ਆਂ ਬਈ। ਸੋ ਆਹ ਸਾਡਾ ਭਰਾ ਆ ਜਿਹਨੇ ਟਾਇਰ ਫਿੱਟ ਕੀਤੇ ਆ, ਬਾਈ ਜੀ। ਬਾਈ ਨੂੰ ਆਲਮੋਸਟ, ਬਾਈ ਕਿੰਨੇ ਸਾਲ ਦਾ ਐਕਸਪੀਰੀਅੰਸ ਤੁਹਾਨੂੰ?
सर 18 साल का एक्सपीरियंस है सर।
ਓਕੇ, ਸੋ ਵੀਰ ਨੂੰ ਆਲਮੋਸਟ 18 ਸਾਲ ਦਾ ਐਕਸਪੀਰੀਅੰਸ ਹੈਗਾ ਵਾ। ਕਿੱਦਾਂ ਲੱਗੇ ਟਾਇਰ, ਸੋਹਣੇ ਲੱਗਦੇ ਆ?
बहुत अच्छा भाजी, कैंट लग रहा है लाइव तो।
ਇਹ ਬਾਈ ਨੇ ਸਾਨੂੰ ਕਿਹਾ ਵੀ ਆਹ ਚੀਜ਼ ਪਵਾਓ ਟਾਇਰਾਂ ਦੀ ਵੀ, ਹੈ ਨਾ? ਪਰ ਭਰਾ
फ्लेवर भी भाजी रेड कलर करता, ऑफ रोडिंग टायर पाता भाजी।
ਆਲ ਟਰੇਨ। ਪਰ ਇਹ ਭਰਾ ਖਰਚੀਲਾ ਬਹੁਤ ਆ, ਇਹ ਪੈਸੇ ਬਹੁਤ ਮੰਗਦਾ ਵਾ।
<laughs> इस उसमें डालिए मत।
ਆਹ ਬਾਈ ਨੇ ਵੀ ਕੀਤੀ ਹੈ। ਬਾਈ ਕਿਵੇਂ ਆ, ਕੀ ਹਾਲ ਆ? ਠੀਕ ਆ, thank you ਮੇਰਾ ਵੀਰ ਹੈ ਯਾਰ, ਬਹੁਤ ਸੋਹਣਾ ਕੰਮ ਕੀਤਾ ਤੁਸੀਂ। ਭਾਈ ਫੇ ਗੱਡੀ ਦੇਖ ਲਈ ਚਲਾ ਕੇ ਹੁਣ ਅਸੀਂ?
हाँ जी, हाँ जी, ओके सर, चला के देखो सर।
ਡਨ ਆ। ਸੋ ਸਟੀਅਰਿੰਗ ਦਾ ਆਲਮੋਸਟ ਸਟਾਕ ਗੱਡੀ ਵਾਂਗੂ ਲੱਗ ਰਿਹਾ ਹੁਣ, ਬਿਲਕੁਲ ਸਮੂਥ ਆ ਕਾਫੀ ਪਹਿਲਾਂ ਨਾਲੋਂ। ਹਾਂ ਹਾਂਜੀ, ਚਲਿਏ ਇੱਕ ਵਾਰੀ, ਆਜੋ ਬੈਠੋ। ਲਓ ਭਾਈ ਸੀਟ ਬੈਲਟ, ਚਲੋ ਚਲਿਏ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਹੁਣ ਆ ਰਿਹਾ ਨਾ ਫੀਲ ਪੂਰਾ ਗੱਡੀ ਚਲਾ ਕੇ।
ਇੱਕ ਵਾਰ ਸੈਂਸਰ ਚੈੱਕ ਕਰ ਲਈਏ ਬਸ ਇਹਨਾਂ ਦੇ। ਇੱਥੋਂ ਆਪਾਂ ਕਰ ਲਈਏ ਗੱਡੀ ਟਰਨ। ਸਮੂਥ ਆ ਯਾਰ ਗੱਡੀ ਚੱਲਦੀ ਪਈ ਕਾਫੀ, ਤੇ ਸਟੀਅਰਿੰਗ ਵੀ ਬਹੁਤ ਜ਼ਿਆਦਾ ਲਾਈਟ ਹੋ ਗਿਆ ਪਹਿਲਾਂ ਨਾਲੋਂ, ਬਹੁਤ ਜ਼ਿਆਦਾ। ਆ ਦੇ ਐਨ ਪਿਆਰ ਨਾਲ, ਐਂਡ ਵਾਈਬ੍ਰੇਸ਼ਨ ਵੀ ਨਹੀਂ ਹੈਗੀ, 0% ਵਾਈਬ੍ਰੇਸ਼ਨ ਆ ਇਸ ਟਾਈਮ ਸਟੀਅਰਿੰਗ ਦੇ ਵਿੱਚ, ਜਿਹਨੂੰ ਬੋਲਦੇ ਆ 0% ਆ ਦੇ। ਬਿਲਕੁਲ ਵੀ ਸਟੀਅਰਿੰਗ ਜਿਹੜਾ ਵਾ ਨਾ ਕੰਬਦਾ ਨਹੀਂ ਪਿਆ, ਬਿਲਕੁਲ ਓਕੇ ਚੱਲ ਰਿਹਾ ਵਾ, ਬਿਲਕੁਲ ਓਕੇ। ਸੋ ਚੰਗੀ ਗੱਲ ਆ, ਨਹੀਂ ਤਾਂ ਪਹਿਲਾਂ ਬਹੁਤ ਜ਼ਿਆਦਾ ਹੈਵੀ ਸੀਗਾ ਸਟੀਅਰਿੰਗ ਹੈਗਾ। ਹੁਣ ਆਪਾਂ ਇਹਨੂੰ ਆਲਮੋਸਟ ਇੱਕ ਹੱਥ ਨਾਲ ਟਰਨ ਕਰ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਆਪਾਂ ਨੂੰ ਹੈਗੀ। ਆਹ ਦੇਖੋ, ਕੀ ਬਾਤ ਹੈ, ਕੀ ਬਾਤ ਹੈ। ਬਾਕੀ ਹੁਣ ਕਿਵੇਂ ਦਾ ਮਾਹੌਲ ਚੱਲ ਰਿਹਾ ਤੁਹਾਨੂੰ ਸਵੇਰੇ ਚੈੱਕ ਕਰਾਵਾਂਗੇ ਗੱਡੀ, ਹੈਨਾ। ਇੱਕ ਵਾਰੀ ਆਪਾਂ ਧੋ ਸਵਾਰ ਕੇ ਇਹਨੂੰ ਓਕੇ ਕਰਾ ਕੇ ਤੁਹਾਨੂੰ ਡੇ ਟਾਈਮ ਦਿਖਾਵਾਂਗੇ ਕਿਵੇਂ ਲੁੱਕ ਆ ਰਹੀ ਹੈ ਗੱਡੀ ਦੀ, ਕਿਵੇਂ ਲੱਗ ਰਿਹਾ ਟਾਇਰ ਹੈਗਾ। ਬਾਕੀ ਮਿਲਦੇ ਤੁਹਾਨੂੰ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਕਰ ਲਿਆ ਕਰੋ ਸਾਡਾ ਚੈਨਲ ਸਬਸਕ੍ਰਾਈਬ, ਤੁਹਾਨੂੰ ਕਹਿੰਦੇ ਰਹੀਦਾ ਵਾ, ਠੀਕ ਹੈ। ਸੋ ਮਿਲਦੇ ਜਲਦੀ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਬਹੁਤ ਬਹੁਤ ਤੁਹਾਡਾ।